Hello everyone, welcome to Punjab I Q. Punjab I Q ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ ਪੰਜਾਬ ਦਾ ਸਭ ਤੋਂ ਗੰਭੀਰ ਮੁੱਦਾ ਜਿਹੜਾ ਹੈ ਉਹ ਡਿਸਕਸ ਕਰਨ ਜਾ ਰਹੇ ਹਾਂ। ਪੰਜਾਬ ਦੇ ਸਾਰੇ ਜਿਹੜੇ ਐਗਜ਼ਾਮ ਨੇ ਉਹ ਪੋਸਟਪੋਨ ਹੋਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਨੋਟਿਸ ਦੇ ਮਾਧਿਅਮ ਦੇ ਨਾਲ ਆਪਾਂ ਨੂੰ ਪਤਾ ਲੱਗ ਚੁੱਕਿਆ ਕਿ ਪੇਪਰ ਪੋਸਟਪੋਨ ਹੋ ਗਏ, ਠੀਕ ਹੈ। ਬਾਕੀਆਂ ਦੇ ਜਿਹੜੇ ਨੋਟਿਸ ਨੇ ਉਹ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਇਹ ਪੇਪਰ ਨੇ ਜਿਹੜੇ ਇਸ ਵਾਰ ਪੋਸਟਪੋਨ ਕਿਉਂ ਹੋ ਰਹੇ ਨੇ, ਠੀਕ ਹੈ, ਆਖਿਰਕਾਰ ਵਜ੍ਹਾ ਕੀ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜੇ ਪੇਪਰ ਨੇ ਇਸ ਵਾਰ ਜਿਹੜੇ ਪੋਸਟਪੋਨ ਹੋ ਰਹੇ ਨੇ, ਇਹ ਇੱਕ ਖਿਲਵਾੜ ਹੈ ਜਾਂ ਫਿਰ ਇੱਕ ਜ਼ਰੂਰੀ ਚੀਜ਼ ਹੈ, ਠੀਕ ਹੈ, ਜੋ ਇਸ ਵਾਰ ਕਰਨੀ ਜ਼ਰੂਰੀ ਹੈ, ਠੀਕ ਹੈ। ਹੁਣ ਜਿਹੜੇ ਇਹ ਪੇਪਰ ਪੋਸਟਪੋਨ ਹੋ ਰਹੇ ਨੇ, ਇਹ ਪੇਪਰ ਨੇ ਜਿਹੜੇ ਕਦੋਂ ਹੋ ਸਕਦੇ ਨੇ, ਠੀਕ ਹੈ, ਇਸ ਸਾਰੇ ਵਿਚਾਰਾਂ ਨੂੰ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ, ਠੀਕ ਹੈ। So let's start the video. ਸਭ ਤੋਂ ਪਹਿਲਾਂ ਆਪਾਂ ਨੂੰ ਇਹ ਨੋਟਿਸ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ ਛੇ ਤਰੀਕ ਨੂੰ, ਠੀਕ ਹੈ, ਜਿਸ ਦੇ ਵਿੱਚ ਆਪਾਂ ਨੂੰ ਕਿਹਾ ਗਿਆ ਕਿ ਜਿਹੜਾ ਪੇਪਰ ਹੈ ਸੀਨੀਅਰ ਸਹਾਇਕ ਲੇਖਾ, ਜੂਨੀਅਰ ਆਡੀਟਰ ਦਾ ਪੇਪਰ, ਜੂਨੀਅਰ ਆਡੀਟਰ ਦੋ ਐਡਵਰਟੀਜ਼ਮੈਂਟ ਆਈਆਂ ਸੀ ਪੰਜ ਆਫ ਦੋ ਹਜ਼ਾਰ ਤੇਈ ਤੇ ਸੱਤ ਆਫ ਦੋ ਹਜ਼ਾਰ ਚੌਵੀ। ਇਹਨਾਂ ਤਿੰਨਾਂ ਦਾ ਇੱਕੋ ਪੇਪਰ ਹੈ ਜਿਹੜਾ ਉਹ ਕੰਡਕਟ ਕੀਤਾ ਜਾਣਾ ਸੀਗਾ, ਉਹ ਕੀਤਾ ਜਾਣਾ ਸੀ ਅੱਠ ਦੋ ਦੋ ਹਜ਼ਾਰ ਪੱਚੀ ਨੂੰ। ਇਹਨਾਂ ਦੇ ਐਡਮਿਟ ਕਾਰਡ ਨੇ ਜਿਹੜੇ ਉਹ ਜਾਰੀ ਹੋ ਚੁੱਕੇ ਸੀ। ਫਿਰ ਵੀ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਨੋਟਿਸ ਹੈ ਛੇ ਤਰੀਕ ਨੂੰ ਮਿਲਦਾ ਹੈ ਕਿ ਜਿਹੜੇ ਇਹ ਪੇਪਰ ਨੇ ਇਹ ਪੋਸਟਪੋਨ ਕੀਤੇ ਜਾ ਰਹੇ ਨੇ, ਠੀਕ ਹੈ। ਇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਮਿਲੀ ਹੈ ਲਿਖੀ ਹੋਈ, ਉਹ ਆਪਾਂ ਨੂੰ ਕੀ ਮਿਲੀ ਹੈ? ਮੁਲਤਵੀਕਰਨ ਰੋਕਣ ਲਈ ਲਿਖਿਆ ਗਿਆ ਹੈ, ਠੀਕ ਹੈ। ਯਾਨੀ ਜਿੱਥੇ ਇਹ ਡਿਪਾਰਟਮੈਂਟਾਂ ਦੇ ਵਿੱਚ ਆਪਣੀ ਪੋਸਟਿੰਗ ਹੋਣੀ ਸੀ, ਚਾਹੇ ਜੂਨੀਅਰ ਆਡੀਟਰ ਦਾ ਪੇਪਰ ਹੋਵੇ, ਠੀਕ ਹੈ, ਜਿਵੇਂ ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਨਿਕਲੀਆਂ ਸੀ, ਮਤਲਬ ਕੀ ਹੈ ਜਿਹੜੇ ਸੰਬੰਧਿਤ ਡਿਪਾਰਟਮੈਂਟ ਸੀ ਜਿਨ੍ਹਾਂ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਹੋਈਆਂ ਸੀ, ਉਹਨਾਂ ਦੇ ਦੁਆਰਾ ਪੀ ਟ੍ਰਿਪਲ ਐਸ ਬੀ ਨੂੰ ਲਿਖਿਆ ਗਿਆ ਕਿ ਜਿਹੜੇ ਇਹ ਪੇਪਰ ਨੇ ਇਹ ਮੁਲਤਵੀ ਕੀਤੇ ਜਾਣ ਤੇ ਇਹਨਾਂ ਨੂੰ ਰੋਕਿਆ ਜਾਵੇ ਹਾਲ ਦੀ ਘੜੀ ਦੇ ਵਿੱਚ, ਠੀਕ ਹੈ। ਹੁਣ ਆਪਾਂ ਡਿਸਕਸ ਕਰਦੇ ਹਾਂ ਇਹ ਪੇਪਰ ਨੇ ਜਿਹੜੇ ਕਿਉਂ ਰੋਕੇ ਗਏ ਨੇ, ਇਸ ਦਾ ਕਾਰਨ ਕੀ ਹੈ, ਠੀਕ ਹੈ। ਇਹ ਆਪਾਂ ਨੂੰ ਛੇ ਤਰੀਕ ਨੂੰ ਨੋਟੀਫਿਕੇਸ਼ਨ ਮਿਲਦਾ ਹੈ, ਇਹ ਅੱਠ ਤਰੀਕ ਨੂੰ ਪੇਪਰ ਹੋਣਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਪੇਪਰ ਸੀਗਾ ਨੌ ਤਰੀਕ ਨੂੰ ਹੋਣ ਜਾ ਰਿਹਾ ਸੀਗਾ, ਉਹ ਪੇਪਰ ਕਿਸ ਦਾ ਸੀਗਾ? ਉਹ ਪੇਪਰ ਸੀ ਜੂਨੀਅਰ ਡਰਾਫਟਸਮੈਨ ਦਾ, ਠੀਕ ਹੈ। ਜੂਨੀਅਰ ਡਰਾਫਟਸਮੈਨ ਦਾ ਜਿਹੜਾ ਪੇਪਰ ਸੀਗਾ ਇਹ ਨੌ ਤਰੀਕ ਨੂੰ ਹੋਣ ਜਾ ਰਿਹਾ ਸੀਗਾ, ਇਸ ਦਾ ਨੋਟੀਫਿਕੇਸ਼ਨ ਆਪਾਂ ਨੂੰ ਮਿਲ ਗਿਆ ਕਿ ਜਿਹੜਾ ਇਹ ਪੇਪਰ ਹੈ ਕੈਂਸਲ ਹੋ ਗਿਆ, ਪੋਸਟਪੋਨ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਲੀਗਲ ਕਲਰਕ ਦਾ ਪੇਪਰ ਸੀਗਾ ਇੱਕ, ਠੀਕ ਹੈ, ਇਹ ਇਹ ਸੋਲਾਂ ਤਰੀਕ ਨੂੰ ਹੋਣ ਜਾ ਰਿਹਾ ਸੀਗਾ, ਇਹ ਵੀ ਪੋਸਟਪੋਨ ਕਰਤਾ, ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬਾਕੀ ਪੇਪਰਸ ਨੇ ਉਹ ਵੀ ਤੁਹਾਨੂੰ ਪੋਸਟਪੋਨ ਮਿਲਣਗੇ, ਠੀਕ ਹੈ। ਇਹਨਾਂ ਦਾ ਮੇਨ ਕਾਰਨ ਕੀ ਹੈ, ਠੀਕ ਹੈ, ਇਸ ਵਾਰ ਪੋਸਟਪੋਨ ਹੋਣ ਦਾ, ਠੀਕ ਹੈ।
ਇਸ ਵਾਰ ਜਿਹੜਾ ਮੇਨ ਕਾਰਨ ਹੈ ਉਹ ਹੈ ਵਿੱਤ ਵਿਭਾਗ ਦਾ ਇੱਕ ਇਹ ਲੈਟਰ, ਜੋ ਕਿ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਦੁਆਰਾ ਰਿਲੀਜ਼ ਕੀਤਾ ਗਿਆ ਸੀਗਾ, ਠੀਕ ਹੈ। ਇਸ ਦੇ ਵਿੱਚ ਕੀ ਸੀਗਾ? ਇਸ ਦੇ ਵਿੱਚ ਜਿਹੜਾ ਮੇਨ ਮੁੱਦਾ ਸੀਗਾ ਉਹ ਕੀ ਸੀ? ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਸਨਮੁਖ ਸਿੱਧੀ ਭਰਤੀ ਅਸਾਮੀਆਂ ਲਈ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਪੈਟਰਨ ਤੇ ਨਿਰਧਾਰਿਤ ਕੀਤੇ ਗਏ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਨਿਯਮਾਂ ਵਿੱਚ ਬਣਦੀ ਸੋਧ ਹੋਣ ਉਪਰੰਤ ਹੀ ਸਿੱਧੀ ਭਰਤੀ ਕਰਨ ਸੰਬੰਧੀ। ਯਾਨੀ ਕਹਿਣ ਦਾ ਮਤਲਬ ਕੀ ਹੈ, ਸੰਬੰਧਿਤ ਡਿਪਾਰਟਮੈਂਟ ਨੇ ਜਿਹੜੇ ਪੰਜਾਬ ਦੇ ਵਿੱਚ, ਚਾਹੇ ਕੋਈ ਵੀ ਡਿਪਾਰਟਮੈਂਟ ਹੈ, ਠੀਕ ਹੈ, ਉਹਨਾਂ ਦੇ ਦੁਆਰਾ ਜੋ ਵੀ ਪੇਪਰ ਲਏ ਜਾਣੇ ਸੀਗੇ ਉਹਨਾਂ ਸਾਰਿਆਂ ਨੂੰ ਰੋਕਿਆ ਗਿਆ। ਇਸ ਦਾ ਮੇਨ ਰੀਜ਼ਨ ਕੀ ਸੀਗਾ? ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ, ਪੰਜਾਬ ਸਰਕਾਰ ਦੇ ਦੁਆਰਾ ਇੱਕ ਨੋਟੀਫਿਕੇਸ਼ਨ ਦੇ ਮਾਧਿਅਮ ਦੇ ਨਾਲ ਸੈਵਨਥ ਸੈਂਟਰਲ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਕੀਤਾ ਗਿਆ ਸੀਗਾ, ਠੀਕ ਹੈ। ਇਸ ਤੋਂ ਪਹਿਲਾਂ ਵਾਲੇ ਜਿਹੜੇ ਕਰਮਚਾਰੀ ਸੀਗੇ, ਠੀਕ ਹੈ, ਯਾਨੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਜਿਹੜੇ ਪਹਿਲਾਂ ਭਰਤੀ ਹੋਏ ਸੀਗੇ, ਠੀਕ ਹੈ, ਉਹਨਾਂ ਦੇ ਉੱਪਰ ਸਿਕਸਥ ਸੈਂਟਰਲ ਪੇ ਕਮਿਸ਼ਨ ਲੱਗਦਾ ਸੀਗਾ, ਠੀਕ ਹੈ। ਬਟ ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ ਇਹਨਾਂ ਦੇ ਦੁਆਰਾ, ਪੰਜਾਬ ਸਰਕਾਰ ਦੇ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਮਾਧਿਅਮ ਦੇ ਨਾਲ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਰੈਗੂਲਰ EMPLOYEES ਭਰਤੀ ਹੋਣਗੇ, ਠੀਕ ਹੈ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਉਹਨਾਂ ਸਾਰਿਆਂ ਦੇ ਉੱਪਰ ਸੈਵਨਥ ਸੈਂਟਰਲ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਠੀਕ ਹੈ। ਇਹ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਪੰਜਾਬ ਸਰਕਾਰ ਦੇ ਦੁਆਰਾ ਰਿਲੀਜ਼ ਕਰ ਦਿੱਤਾ ਗਿਆ ਸੀਗਾ ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ, ਠੀਕ ਹੈ। ਇਹਨਾਂ ਦੇ ਦੁਆਰਾ, ਪੰਜਾਬ ਸਰਕਾਰ ਦੇ ਦੁਆਰਾ ਇਹ ਨੋਟੀਫਿਕੇਸ਼ਨ ਹੈ ਜਿਹੜਾ ਸਾਰੇ ਵਿਭਾਗਾਂ ਦੇ ਲਈ ਕੀਤਾ ਗਿਆ ਸੀਗਾ। ਬਟ ਇੱਥੇ ਕੀ ਹੋਇਆ, ਇੱਥੇ ਮੁੱਦਾ ਕੀ ਬਣਿਆ ਕਿ ਪੰਜਾਬ ਸਰਕਾਰ ਦੇ ਦੁਆਰਾ ਇਹ ਨੋਟੀਫਿਕੇਸ਼ਨ ਰਿਲੀਜ਼ ਕਰ ਦਿੱਤਾ ਗਿਆ, ਬਟ ਜੋ ਪੰਜਾਬ ਦੇ ਵਿੱਚ ਸੰਬੰਧਿਤ ਡਿਪਾਰਟਮੈਂਟਸ ਨੇ, ਠੀਕ ਹੈ, ਚਾਹੇ ਜੋ ਵੀ ਡਿਪਾਰਟਮੈਂਟ ਹੈ, ਲੋਕਲ ਬਾਡੀ ਡਿਪਾਰਟਮੈਂਟ ਹੈ, ਠੀਕ ਹੈ, ਚਾਹੇ ਫਾਈਨਾਂਸ ਡਿਪਾਰਟਮੈਂਟ ਹੈ, ਚਾਹੇ P S P C L ਹੈ, ਚਾਹੇ P S T C L ਹੈ ਜਾਂ ਕੋਈ ਹੋਰ ਡਿਪਾਰਟਮੈਂਟ ਹੈ, ਠੀਕ ਹੈ, ਚਾਹੇ ਡੀ ਸੀ ਆਫਿਸ ਨੇ, ਇਹਨਾਂ ਦੇ ਦੁਆਰਾ ਆਪਣੇ ਜਿਹੜੇ ਨਿਯਮ ਬਣਾਏ ਗਏ ਨੇ, ਠੀਕ ਹੈ, ਯਾਨੀ ਇੱਕ ਤਾਂ ਹੁੰਦਾ ਹੈ ਨੋਟੀਫਿਕੇਸ਼ਨ, ਇਹ ਬੇਸਿਕਲੀ ਇੱਕ ਨੋਟੀਫਿਕੇਸ਼ਨ ਸੀਗਾ, ਠੀਕ ਹੈ, ਇਹਨਾਂ ਦੇ ਦੁਆਰਾ ਲਿਖਿਆ ਗਿਆ ਸੰਬੰਧਿਤ ਡਿਪਾਰਟਮੈਂਟਸ ਨੂੰ ਪੰਜਾਬ ਦੇ ਵਿੱਚ, ਠੀਕ ਹੈ, ਕਿ ਸਾਰੇ ਆਪਣੇ ਜਿਹੜੇ ਰੂਲਸ ਨੇ ਉਹਨਾਂ ਨੂੰ ਅਮੈਂਡ ਕਰੋ, ਠੀਕ ਹੈ। ਯਾਨੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਬੱਚੇ ਭਰਤੀ ਹੋਣਗੇ, ਜਿਹੜੇ ਵੀ EMPLOYEES ਭਰਤੀ ਹੋਊਗਾ ਪੰਜਾਬ ਦੇ ਵਿੱਚ, ਉਹਨਾਂ ਦੇ ਉੱਪਰ ਸੈਵਨਥ ਸੈਂਟਰਲ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਠੀਕ ਹੈ। ਪੰਜਾਬ ਸਰਕਾਰ ਦੇ ਦੁਆਰਾ ਤਾਂ ਲਿਖ ਦਿੱਤਾ ਗਿਆ, ਬਟ ਜਿਹੜੇ ਸੰਬੰਧਿਤ ਡਿਪਾਰਟਮੈਂਟਸ ਨੇ ਇਹਨਾਂ ਦੇ ਦੁਆਰਾ ਇਹ ਜਿਹੜੇ ਰੂਲਸ ਨੇ ਉਹ ਅਮੈਂਡ ਨਹੀਂ ਕੀਤੇ ਗਏ, ਠੀਕ ਹੈ। ਇਸ ਕਾਰਨ ਇਹ ਜਿਹੜਾ ਕੇਸ ਹੈ ਇਹ ਪੰਜਾਬ ਦੇ ਵਿੱਚ, Punjab and Haryana High Court ਦੇ ਵਿੱਚ ਪਹਿਲਾਂ ਲੱਗਿਆ ਕੇਸ, ਠੀਕ ਹੈ। ਸਿੰਗਲ ਬੈਂਚ ਨੇ ਫੈਸਲਾ ਦਿੱਤਾ ਕਿ ਜਿਹੜੇ ਰੂਲਸ ਨੇ ਉਹ ਇੰਪੋਰਟੈਂਟ ਨੇ, ਰੂਲਸ ਨੇ ਜਿਹੜੇ ਉਹ ਇਸ ਨੂੰ ਜਿਹੜੇ ਰੂਲਸ ਨੇ ਉਹਨਾਂ ਨੂੰ ਇਹ ਇਸ ਨੋਟੀਫਿਕੇਸ਼ਨ ਦੇ ਮਾਧਿਅਮ ਦੇ ਨਾਲ ਹੈ ਜਿਹੜਾ ਉਹ ਅਣਦੇਖਾ ਨਹੀਂ ਕੀਤਾ ਜਾ ਸਕਦਾ। ਯਾਨੀ ਜੋ Punjab and Haryana High Court ਸੀਗਾ ਉਸ ਦੇ ਦੁਆਰਾ ਕਿਹਾ ਗਿਆ ਕਿ ਜਿਹੜੇ ਰੂਲਸ ਨੇ ਉਹ ਇੰਪੋਰਟੈਂਟ ਨੇ, ਨਾ ਕਿ ਨੋਟੀਫਿਕੇਸ਼ਨ। ਇੱਕ ਨੋਟੀਫਿਕੇਸ਼ਨ ਹੈ ਜਿਹੜਾ ਉਸ ਨੂੰ ਖਤਮ ਨਹੀਂ ਕਰ ਸਕਦਾ ਜਿਹੜੇ ਡਿਪਾਰਟਮੈਂਟ ਦੇ ਰੂਲਸ ਨੇ, ਠੀਕ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੁਆਰਾ ਫੇਰ ਅਪੀਲ ਕੀਤੀ ਗਈ, ਠੀਕ ਹੈ।
ਉਸ ਤੋਂ ਬਾਅਦ ਫਿਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦੁਆਰਾ ਫਿਰ ਸੇਮ ਨੋਟੀਫਿਕੇਸ਼ਨ ਹੈ ਜਿਹੜਾ ਰਿਲੀਜ਼ ਕੀਤਾ ਗਿਆ ਕਿ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਰੂਲਸ ਨੇ, ਡਿਪਾਰਟਮੈਂਟ ਦੇ ਸੰਬੰਧਿਤ ਰੂਲਸ ਨੇ, ਉਹ ਜਿਹੜੇ ਨੇ ਓਵਰਸਾਈਟ ਨਹੀਂ ਕਰ ਸਕਦੇ ਜੋ ਇਹ ਨੋਟੀਫਿਕੇਸ਼ਨ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਜੋ ਪੰਜਾਬ ਸਰਕਾਰ ਹੈ, ਇਸ ਦੇ ਦੁਆਰਾ ਇੱਕ ਐਸਐਲਪੀ ਜਾਰੀ ਕੀਤੀ ਗਈ ਸੁਪਰੀਮ ਕੋਰਟ ਦੇ ਵਿੱਚ, ਠੀਕ ਹੈ, ਯਾਨੀ ਇੱਕ ਸੁਪਰੀਮ ਕੋਰਟ ਦੇ ਵਿੱਚ ਐਸਐਲਪੀ ਹੈ ਜਿਹੜੀ ਉਹ ਪਾਈ ਗਈ, ਠੀਕ ਹੈ। ਇੱਥੇ ਡਬਲ ਬੈਂਚ ਦੇ ਦੁਆਰਾ ਜਿਹੜਾ ਇਹ ਫੈਸਲਾ ਕੀਤਾ ਗਿਆ ਸੀਗਾ ਦੂਸਰੀ ਵਾਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜਾ ਐਸਐਲਪੀ ਪਾਈ ਗਈ ਸੀ, ਇਹ ਸੁਪਰੀਮ ਕੋਰਟ ਦੇ ਦੁਆਰਾ ਰੱਦ ਕਰ ਦਿੱਤੀ ਗਈ ਸੀਗੀ, ਠੀਕ ਹੈ। ਇਹ ਰੱਦ ਕਰ ਦਿੱਤੀ ਗਈ ਸੀ ਛੱਬੀ ਸਤਾਈ ਤਰੀਕ ਨੂੰ, ਛੱਬੀ ਸਤਾਈ ਜਨਵਰੀ ਨੂੰ, ਠੀਕ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੁਆਰਾ ਸਾਰੇ ਡਿਪਾਰਟਮੈਂਟਸ ਨੂੰ ਇਹ ਲਿਖਿਆ ਗਿਆ ਹੈ ਕਿ ਜਿਹੜੇ ਕੋਈ ਵੀ ਕਰਮਚਾਰੀ ਨੇ, ਠੀਕ ਹੈ, ਯਾਨੀ ਪੰਜਾਬ ਸਰਕਾਰ ਦੇ ਵਿੱਚ ਜਿੰਨੀਆਂ ਵੀ ਭਰਤੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਹਾਲ ਦੀ ਘੜੀ ਦੇ ਵਿੱਚ ਰੋਕਿਆ ਜਾਵੇ, ਠੀਕ ਹੈ। ਉਹਨਾਂ ਦੇ ਵਿੱਚ ਜਿਹੜੇ ਡਿਪਾਰਟਮੈਂਟ ਦੇ ਵਿੱਚ ਜਿਹੜੇ ਰੂਲਸ ਨੇ ਉਹਨਾਂ ਦੇ ਦੁਆਰਾ ਉਹਨਾਂ ਦੇ ਵਿੱਚ ਅਮੈਂਡਮੈਂਟ ਹੈ ਜਿਹੜੀ ਉਹ ਕੀਤੀ ਜਾਵੇ, ਠੀਕ ਹੈ। ਉਸ ਦੇ ਬਿਹਾਫ ਦੇ ਉੱਪਰ ਜਿਹੜੀ ਭਰਤੀ ਹੈ ਪੰਜਾਬ ਸਰਕਾਰ ਦੇ ਵਿੱਚ, ਠੀਕ ਹੈ, ਕਰਮਚਾਰੀਆਂ ਦੀ ਉਹ ਕੀਤੀ ਜਾਵੇ, ਠੀਕ ਹੈ। ਯਾਨੀ ਕਹਿਣ ਦਾ ਮਤਲਬ ਕੀ ਹੈ, ਜੋ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਰਿਲੇਟਡ ਰੂਲਸ ਨੇ, ਪੰਜਾਬ ਸਰਕਾਰ ਦੇ ਦੁਆਰਾ ਇਸ ਨੋਟੀਫਿਕੇਸ਼ਨ ਦੇ ਮਾਧਿਅਮ ਦੇ ਨਾਲ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਲਿਖਿਆ ਗਿਆ ਸਾਰੇ ਡਿਪਾਰਟਮੈਂਟਸ ਨੂੰ ਕਿ ਆਪਣੇ ਜਿਹੜੇ ਰੂਲਸ ਨੇ ਉਹਨਾਂ ਨੂੰ ਅਮੈਂਡ ਕਰੋ, ਠੀਕ ਹੈ। ਰੂਲਸ ਅਮੈਂਡ ਕਰਨ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਜੋ ਵੀ ਭਰਤੀਆਂ ਚੱਲ ਰਹੀਆਂ ਨੇ ਉਹਨਾਂ ਦਾ ਪ੍ਰੋਸੈਸ ਚਲਾਇਆ ਜਾਵੇ, ਠੀਕ ਹੈ। ਕਿਉਂਕਿ ਪੰਜਾਬ ਸਰਕਾਰ ਨੂੰ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜਿੰਨੇ ਵੀ ਕਲਰਕ ਸੀਗੇ, ਜਿੰਨੇ ਵੀ ਇੰਸਪੈਕਟਰ ਸੀਗੇ, ਸਾਰਿਆਂ ਦੇ ਦੁਆਰਾ ਕੋਰਟ ਕੇਸ ਹੈ ਜਿਹੜਾ ਉਹ ਕੀਤਾ ਗਿਆ ਕਿ ਸਾਨੂੰ ਜਿਹੜਾ ਪੁਰਾਣਾ ਪੇ ਸਕੇਲ ਹੈ ਜਿਹੜਾ ਉਹ ਲਾਗੂ ਕੀਤਾ ਜਾਵੇ। ਇਸ ਦੇ ਵਿੱਚ ਬੇਸਿਕਲੀ ਕੀ ਕਾਰਨ ਸੀਗਾ ਕਿ ਲੋਕ ਨੇ ਜਿਹੜੇ ਜਿਹੜੇ ਬੱਚੇ ਨੇ ਉਹ ਸਿਕਸਥ ਪੇ ਕਮਿਸ਼ਨ ਦੀ ਮੰਗ ਕਰ ਰਹੇ ਨੇ। ਇਸ ਦੇ ਵਿੱਚ ਬੇਸਿਕਲੀ ਆਪਾਂ ਪ੍ਰੋਬੇਸ਼ਨ ਤੋਂ ਬਾਅਦ ਦੀ ਗੱਲ ਕਰਦੇ ਹਾਂ। ਤਿੰਨ ਸਾਲ ਦਾ ਆਪਣੇ ਕੋਲ ਪ੍ਰੋਬੇਸ਼ਨ ਹੁੰਦਾ, ਠੀਕ ਹੈ। ਜੋ ਪ੍ਰੋਬੇਸ਼ਨ ਹੈ ਇਸ ਦੇ ਵਿੱਚ ਬੇਸਿਕਲੀ ਜਿਹੜੀ ਦਸ ਤੋਂ ਲੈ ਕੇ ਚੌਦਾਂ ਹਜ਼ਾਰ ਰੁਪਏ ਤੱਕ ਸੈਲਰੀ ਮਿਲਦੀ ਸੀ ਪ੍ਰੋਬੇਸ਼ਨ ਦੇ ਵਿੱਚ, ਜਿਹੜੇ ਪੁਰਾਣਾ ਪੇ ਕਮਿਸ਼ਨ ਸੀਗਾ, ਠੀਕ ਹੈ। ਆਪਾਂ ਕਰ ਰਹੇ ਹਾਂ ਓਲਡ ਦੇ ਵਿੱਚ, ਠੀਕ ਹੈ। ਇਸ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ, ਚੌਦਾਂ ਪੰਦਰਾਂ ਹਜ਼ਾਰ ਰੁਪਏ ਦੇ ਅਪਰੋਕਸੀਮੇਟਲੀ ਤਿੰਨ ਸਾਲ ਮਿਲਦਾ ਸੀਗਾ ਬੱਚੇ ਨੂੰ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਨਿਊ ਸੈਂਟਰਲ ਪੇ ਕਮਿਸ਼ਨ ਆ ਗਿਆ, ਇਸ ਦੇ ਵਿੱਚ ਜਿਵੇਂ ਕਲੈਰੀਕਲ ਨੂੰ ਮੰਨ ਲਈਏ ਆਪਾਂ, ਠੀਕ ਹੈ, ਇਸ ਨੂੰ ਉੱਨੀ ਨੌ ਸੌ ਹੈ ਜਿਹੜਾ ਉਹ ਕਰ ਦਿੱਤਾ ਗਿਆ ਫਿਕਸ, ਠੀਕ ਹੈ। ਇਸ ਦੇ ਵਿੱਚ ਦਸ ਪਰਸੈਂਟ ਕੱਟ ਕੇ ਉਸ ਨੂੰ ਅਪਰੋਕਸੀਮੇਟਲੀ ਅਠਾਰਾਂ ਹਜ਼ਾਰ ਰੁਪਏ ਮਿਲਦਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਅਠਾਰਾਂ ਹਜ਼ਾਰ ਰੁਪਏ ਇਹ ਇਸ ਦੀ ਕੀ ਹੋਊਗੀ? ਬੇਸਿਕ ਪੇ ਹੋਊਗੀ, ਠੀਕ ਹੈ, ਬੇਸਿਕ ਪੇ। ਇਸ ਦੇ ਉੱਪਰ ਮੰਨ ਲਓ ਪੰਜਾਹ ਪਰਸੈਂਟ ਨੇ ਜਿਹੜੇ ਹੋਰ ਅਦਰਸ ਭੱਤੇ ਨੇ, ਜਿਹਦੇ ਵਿੱਚ ਡੀਏ, ਐਚ ਆਰ ਏ ਵਗੈਰਾ ਆ ਗਿਆ, ਤਾਂ ਪੰਜਾਹ ਪਰਸੈਂਟ ਇਹਦਾ ਹੋਰ ਮਿਲਾ ਕੇ ਕਿੰਨਾ ਹੋ ਗਿਆ? ਸਤਾਈ ਹਜ਼ਾਰ ਰੁਪਇਆ। ਯਾਨੀ ਤਿੰਨ ਸਾਲਾਂ ਬਾਅਦ ਜਿਹੜੀ ਸੈਲਰੀ ਬਣਦੀ ਸੀ ਅਪਰੋਕਸੀਮੇਟਲੀ ਸਤਾਈ ਤੋਂ ਤੀਹ ਹਜ਼ਾਰ ਰੁਪਏ ਤੱਕ ਬਣੂਗੀ, ਜਿਸ ਦੇ ਵਿੱਚ ਮੋਬਾਈਲ ਫੋਨ ਭੱਤਾ ਵਗੈਰਾ ਆ ਜਾਊਗਾ, ਠੀਕ ਹੈ। ਬਟ ਜਿਹੜਾ ਓਲਡ ਪੇ ਸਕੇਲ ਸੀਗਾ, ਸਿਕਸਥ ਸੈਂਟਰਲ ਪੇ ਕਮਿਸ਼ਨ ਸੀਗਾ, ਯਾਨੀ ਜੋ ਸਿਕਸਥ ਪੇ ਕਮਿਸ਼ਨ ਸੀਗਾ, ਠੀਕ ਹੈ, ਇਸ ਦੇ ਵਿੱਚ ਜਿਹੜੀ ਅਪਰੋਕਸੀਮੇਟਲੀ ਬੇਸਿਕ ਬਣਦੀ ਸੀਗੀ ਬੱਚੇ ਦੀ ਉਹ ਪੈਂਤੀ ਹਜ਼ਾਰ ਰੁਪਏ ਬਣਦੀ ਸੀ। ਜੋ ਭੱਤੇ ਲੱਗਦੇ ਸੀਗੇ ਉਹ ਇਸ ਦੇ ਉੱਪਰ ਲੱਗਦੇ ਸੀਗੇ, ਜਿਸ ਦੇ ਕਾਰਨ ਜਿਹੜੀ ਸੈਲਰੀ ਹੈ ਇੱਕ ਕਲਰਕ ਦੀ ਉਹ ਕਿੰਨੀ ਬਣਦੀ ਸੀ? ਅਪਰੋਕਸੀਮੇਟਲੀ ਪੰਜਾਹ ਹਜ਼ਾਰ ਦੇ ਅਪਰੋਕਸੀਮੇਟਲੀ, ਠੀਕ ਹੈ। ਇਸ ਕਰਕੇ ਇਹਦੇ ਵਿੱਚ ਜਿਹੜੀ ਸੈਲਰੀ ਬਣਦੀ ਹੈ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਵਿੱਚ ਉਹ ਬਣਦੀ ਹੈ ਤੀਹ ਹਜ਼ਾਰ ਦੇ ਆਸ-ਪਾਸ, ਤੀਹ, ਇਕੱਤੀ, ਬੱਤੀ, ਠੀਕ ਹੈ, ਇਸ ਦੇ ਆਸ-ਪਾਸ। ਇਸ ਵਿੱਚ EMPLOYEES ਦਾ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਸੀਗਾ, ਬਹੁਤ ਜ਼ਿਆਦਾ ਜਿਹੜਾ ਡਿਫਰੈਂਸ ਹੈ ਇੱਕ ਕਲਰਕ ਦੇ ਵਿੱਚ ਹੀ ਹੋ ਰਿਹਾ ਸੀਗਾ, ਠੀਕ ਹੈ। ਇਸ ਕਰਕੇ ਜਿਹੜੇ ਬੱਚੇ ਸੀਗੇ ਸੰਬੰਧਿਤ, ਉਹਨਾਂ ਦੇ ਦੁਆਰਾ ਕੋਰਟ ਕੇਸ ਲਗਾਇਆ ਗਿਆ, ਠੀਕ ਹੈ, ਕਿ ਸਾਡੇ ਦੇ ਉੱਪਰ ਸਾਡੇ ਉੱਪਰ ਜਿਹੜਾ ਪੁਰਾਣਾ ਪੇ ਕਮਿਸ਼ਨ ਹੈ ਉਹ ਲਗਾਇਆ ਜਾਵੇ, ਜਿਸ ਦੇ ਬਿਹਾਫ ਤੇ ਸਾਨੂੰ ਜਿਹੜੀ ਪੁਰਾਣੀ ਸੈਲਰੀ ਆ ਉਹ ਮਿਲੇ ਪੰਜਾਹ ਹਜ਼ਾਰ ਦੇ ਅਪਰੋਕਸੀਮੇਟਲੀ, ਠੀਕ ਹੈ। ਇਸ ਕਰਕੇ ਜੋ ਹਾਈ ਕੋਰਟ ਹੈ ਉਸਨੇ ਵੀ ਫੈਸਲਾ ਦਿੱਤਾ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਜਿਹੜੀ ਐਸ ਐਲ ਪੀ ਹੈ ਉਹ ਰੱਦ ਕਰਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਆਪਣੇ ਜਿਹੜੇ ਰੂਲਸ ਨੇ ਉਹ ਅਮੈਂਡ ਕਰੇ ਹੋਏ ਦਿਖਾਓ, ਕਿ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਅਮੈਂਡ ਨੇ ਉਹ ਕੀਤੇ ਹੋਏ ਹੋਣੇ ਚਾਹੀਦੇ ਨੇ ਤੁਹਾਡੇ ਰੂਲਸ। ਬਟ ਪੰਜਾਬ ਸਰਕਾਰ ਦੇ ਕਿਸੇ ਵੀ ਡਿਪਾਰਟਮੈਂਟ ਨੇ ਰੂਲਸ ਨੇ ਜਿਹੜੇ ਉਹ ਅਮੈਂਡ ਨਹੀਂ ਕੀਤੇ ਸੀਗੇ। ਇਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟ ਨੇ ਉਹਨਾਂ ਨੇ ਆਪਣੀ ਜਿਹੜੀ ਭਰਤੀ ਹੈ ਉਹ ਰੋਕਤੀ ਹੁਣ, ਠੀਕ ਹੈ। ਲਗਭਗ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਆਪਣੀ ਭਰਤੀ ਰੋਕਣਗੇ ਹੁਣ। ਕਈਆਂ ਦੇ ਨੋਟੀਫਿਕੇਸ਼ਨ ਆ ਗਏ, ਕਈਆਂ ਦੇ ਨੋਟੀਫਿਕੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਇਹ ਕਾਰਨ ਹੈ ਮੇਨ, ਠੀਕ ਹੈ। ਹੁਣ ਇਹ ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣਾ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਬਿਹਾਫ ਦੇ ਉੱਪਰ ਆਪਣਾ ਜਿਹੜਾ ਪੇ ਕਮਿਸ਼ਨ ਜਿਹੜਾ ਉਹ ਲਾਂਚ ਕਰੂਗੀ, ਠੀਕ ਹੈ। ਯਾਨੀ ਸਾਰੇ ਸੰਬੰਧਿਤ ਜਿਹੜੇ ਡਿਪਾਰਟਮੈਂਟ ਨੇ ਉਹ ਆਪਣੇ ਰੂਲਸ ਅਮੈਂਡ ਕਰਨਗੇ, ਜਿਸ ਦੇ ਬਿਹਾਫ ਦੇ ਉੱਪਰ ਇੱਕ ਅਲੱਗ ਤੋਂ ਨੋਟਿਸ ਹੈ ਜਿਹੜਾ ਹਰ ਇੱਕ ਭਰਤੀ ਦੇ ਰਿਲੇਟਡ ਜਾਰੀ ਕੀਤਾ ਜਾਊਗਾ। ਉਸ ਤੋਂ ਬਾਅਦ ਹੀ ਤੁਹਾਡੀ ਜਿਹੜੀ ਭਰਤੀ ਹੈ, ਯਾਨੀ ਉਸ ਦਾ ਪੇਪਰ ਜਿਹੜਾ ਉਹ ਕੰਡਕਟ ਕੀਤਾ ਜਾਊਗਾ ਹੁਣ, ਠੀਕ ਹੈ। ਇਸ ਦੇ ਵਿੱਚ ਮੇਨ ਹੋਰ ਕੀ ਕਾਰਨ ਲਿਖੇ ਗਏ ਸੀਗੇ? ਇਸ ਦੇ ਵਿੱਚ ਉਹਨਾਂ ਨੇ, ਪੰਜਾਬ ਸਰਕਾਰ ਨੇ ਕਿਹਾ ਕਿ ਆਪਣੇ ਜਿਹੜੇ ਸੰਬੰਧਿਤ ਡਿਪਾਰਟਮੈਂਟ ਨੇ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਣੀ ਆਪਣੇ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਸੋਧ ਕਰਕੇ ਲਿਆਉਣ ਆਪਣੀ, ਠੀਕ ਹੈ। ਯਾਨੀ ਸਤਾਰਾਂ ਸੱਤ ਵੀਹ ਦੇ ਬਿਹਾਫ ਦੇ ਇਸ ਨੋਟੀਫਿਕੇਸ਼ਨ ਦੇ ਬਿਹਾਫ ਤੇ ਜੋ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੰਬੰਧਿਤ ਡਿਪਾਰਟਮੈਂਟ ਨੇ ਉਹ ਆਪਣੇ ਜਿਹੜੇ ਰੂਲਸ ਨੇ ਉਹਨਾਂ ਨੂੰ ਅਮੈਂਡ ਕਰੋ ਤੇ ਜੋ ਆਪਣੀ ਜਿਹੜੀ ਕਾਰਵਾਈ ਹੈ, ਰਿਪੋਰਟ ਹੈ, ਇਹ ਜੋ ਵਿੱਤ ਵਿਭਾਗ ਹੈ ਪੰਜਾਬ ਦਾ ਉਹਨੂੰ ਭੇਜੀ ਜਾਵੇ, ਠੀਕ ਹੈ। ਇੱਥੇ ਦੇਖ ਸਕਦੇ ਤੁਸੀਂ, ਇਹਨਾਂ ਸਾਰਿਆਂ ਨੂੰ ਨੱਥੀ ਕੀਤਾ ਗਿਆ। ਇਹ ਜੋ ਲੈਟਰ ਸੀਗਾ ਇਹ ਇਕੱਤੀ ਇੱਕ ਦੋ ਹਜ਼ਾਰ ਪੱਚੀ ਨੂੰ ਲੈਟਰ ਜਾਰੀ ਕੀਤਾ ਗਿਆ, ਯਾਨੀ ਆਪਾਂ ਕਹਿ ਸਕਦੇ ਹਾਂ ਪੰਦਰਾਂ ਤੋਂ ਵੀਹ ਫਰਵਰੀ ਤੱਕ ਜਿਹੜੇ ਰੂਲਸ ਨੇ ਉਹਨਾਂ ਦੇ ਰਿਲੇਟਡ ਜਿਹੜਾ ਅਮੈਂਡਮੈਂਟ ਹੈ ਜਿਹੜੀ ਉਹ ਹੋ ਜਾਏਗੀ ਤੇ ਇਸ ਦੇ ਸੰਬੰਧਿਤ ਜਿਹੜੇ ਰੂਲਸ ਨੇ, ਠੀਕ ਹੈ, ਉਹ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੂੰ ਜਿਹੜੇ ਨੇ ਜਾਰੀ ਕਰਕੇ ਭੇਜ ਦਿੱਤੇ ਜਾਣਗੇ ਸੰਬੰਧਿਤ ਡਿਪਾਰਟਮੈਂਟਸ ਦੇ ਦੁਆਰਾ, ਠੀਕ ਹੈ। ਉਸ ਤੋਂ ਬਾਅਦ ਹਰ ਇੱਕ ਡਿਪਾਰਟਮੈਂਟ ਹੈ ਜਿਹੜਾ ਉਹ ਅਲੱਗ ਤੋਂ ਸਰਕੂਲਰ ਜਿਹੜਾ ਉਹ ਜਾਰੀ ਕਰੂਗਾ, ਠੀਕ ਹੈ, ਜਿਸ ਦੇ ਬਿਹਾਫ ਤੇ ਜਿਹੜੀ ਅਗਲੀ ਜਿਹੜੀ ਭਰਤੀ ਆਪਣੀ ਹੋਵੇਗੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਆਪਾਂ ਨੇ ਮੇਨ ਡਿਸਕਸ ਕੀ ਕੀਤਾ ਹੈ? ਸਭ ਤੋਂ ਪਹਿਲਾਂ ਆਖਿਰਕਾਰ ਵਜ੍ਹਾ ਕੀ ਹੈ? ਆਪਣਾ ਸੈਵਨਥ ਤੇ ਸਿਕਸਥ ਸੈਂਟਰਲ ਪੇ ਕਮਿਸ਼ਨ ਦਾ ਰੌਲਾ ਹੈ ਜਿਹੜਾ, ਸੁਪਰੀਮ ਕੋਰਟ ਦਾ ਫੈਸਲਾ ਹੈ ਜਿਹੜਾ, ਉਸ ਦੇ ਬਿਹਾਫ ਤੇ ਉੱਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਹੁਣ ਆਪਾਂ ਕਰ ਰਹੇ ਹਾਂ ਕਿ ਖਿਲਵਾੜ ਹੈ ਕਿ ਜ਼ਰੂਰੀ ਹੈ, ਠੀਕ ਹੈ। ਇਹ ਬੇਸਿਕਲੀ ਇੱਕ ਆਪਾਂ ਕਹਿ ਸਕਦੇ ਹਾਂ ਨੈਸੈਸਰੀ ਚੀਜ਼ ਹੈ, ਠੀਕ ਹੈ, ਕਿਉਂਕਿ ਸਾਰੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ ਕਰਮਚਾਰੀ ਨੇ ਉਹ ਇਸ ਦੇ ਇਸ ਰੂਲਸ ਦੇ ਅਗੇਂਸਟ, ਠੀਕ ਹੈ, ਕੋਰਟ ਦੇ ਵਿੱਚ ਕੇਸ ਕਰਦੇ ਸੀਗੇ ਕਿ ਸਾਡਾ ਜਿਹੜਾ ਡਿਫਰੈਂਸ ਹੈ ਬਹੁਤ ਜ਼ਿਆਦਾ ਸੈਲਰੀ ਦਾ ਹੈ। ਇਸ ਕਰਕੇ ਇਹ ਜਿਹੜੇ ਰੂਲਸ ਨੇ ਇਹਨਾਂ ਨੂੰ ਅਮੈਂਡ ਕਰਨਾ ਬਹੁਤ ਜ਼ਰੂਰੀ ਸੀਗਾ, ਠੀਕ ਹੈ। ਬਾਰ-ਬਾਰ ਜਿਹੜੇ ਪੇਪਰ ਨੇ ਪੋਸਟਪੋਨ ਹੋ ਰਹੇ ਨੇ, ਇਸ ਦਾ ਅਲੱਗ ਕਾਰਨ ਹੈ। ਤੁਹਾਨੂੰ ਪਤਾ ਕਿ ਕਿਸੇ ਡਿਪਾਰਟਮੈਂਟ ਕੋਲ ਫੰਡ ਨਹੀਂ ਹੁੰਦਾ ਜਾਂ ਜੋ ਸੰਬੰਧਿਤ ਏਜੰਸੀ ਹੈ ਉਸ ਕੋਲ ਫੰਡ ਨਹੀਂ ਪਹੁੰਚਦਾ, ਠੀਕ ਹੈ, ਉਹ ਅਲੱਗ ਕਾਰਨ ਨੇ। ਬਟ ਇਸ ਵਾਰ ਜਿਹੜੀ ਇਹ ਮੇਨ ਕਾਰਨ ਹੈ ਉਹ ਸੈਵਨਥ ਤੇ ਸਿਕਸਥ ਜੋ ਪੇ ਕਮਿਸ਼ਨ ਹੈ ਉਸ ਦੇ ਕਾਰਨ ਹੀ ਜਿਹੜੇ ਪੇਪਰ ਨੇ ਪੋਸਟਪੋਨ ਹੋਣ ਜਾ ਰਹੇ ਨੇ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਇਹ ਪੇਪਰ ਨੇ ਹੁਣ ਕਦੋਂ ਹੋ ਸਕਦੇ ਨੇ। ਹੁਣ ਆਪਾਂ ਮੰਨ ਸਕਦੇ ਹਾਂ ਜਿਹੜਾ ਪੇਪਰ ਹੈ ਤੁਹਾਡਾ ਅਪ੍ਰੈਲ ਤੱਕ ਹੋ ਸਕਦੇ ਨੇ, ਠੀਕ ਹੈ। ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਜਿਹੜੇ ਪੇਪਰ ਨੇ ਉਹ ਹੋਣ ਜਾਣਗੇ, ਠੀਕ ਹੈ, ਲਗਭਗ ਸਟਾਰਟ ਹੋ ਜਾਣਗੇ। ਉਹ ਕਿਉਂ ਹੋ ਜਾਣਗੇ? ਕਿਉਂਕਿ ਪੰਦਰਾਂ ਤੋਂ ਵੀਹ ਦਿਨ ਤਾਂ ਰੂਲ ਲੱਗਣਗੇ ਅਮੈਂਡ ਹੋਣ ਤੇ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੂੰ ਨੋਟਿਸ ਜਾਰੀ ਕੀਤਾ ਜਾਊਗਾ ਇਹਨਾਂ ਦੇ ਦੁਆਰਾ, ਉਸ ਤੋਂ ਬਾਅਦ ਉਹਨਾਂ ਦਾ ਰਿਪਲਾਈ ਆਏਗਾ। ਉਸ ਤੋਂ ਬਾਅਦ ਜਦੋਂ ਸਾਰਾ ਕੁਝ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਜਿਹੜੇ ਸੰਬੰਧਿਤ ਡਿਪਾਰਟਮੈਂਟਸ ਨੇ, ਠੀਕ ਹੈ, ਜਿਨ੍ਹਾਂ ਦੇ ਵਿੱਚ ਭਰਤੀਆਂ ਨਿਕਲੀਆਂ ਹੋਈਆਂ ਨੇ, ਉਹ ਅਲੱਗ ਤੋਂ ਇੱਕ ਜਿਹੜਾ ਨੋਟਿਸ ਆ ਉਹ ਜਾਰੀ ਕਰਨਗੀਆਂ ਹਰ ਇੱਕ ਭਰਤੀ ਦੇ ਰਿਲੇਟਡ, ਠੀਕ ਹੈ, ਜਾਂ ਸਾਰੀਆਂ ਭਰਤੀਆਂ ਦੇ ਰਿਲੇਟਡ ਇੱਕ ਨੋਟਿਸ ਜਾਰੀ ਕੀਤਾ ਜਾਊਗਾ। ਉਸ ਤੋਂ ਬਾਅਦ ਹੀ ਜਿਹੜਾ ਪ੍ਰੋਸੈਸ ਹੈ ਭਰਤੀਆਂ ਦਾ ਉਹ ਸਟਾਰਟ ਹੋਊਗਾ ਹੁਣ, ਠੀਕ ਹੈ। ਕਹਿਣ ਦਾ ਮਤਲਬ ਕੀ ਹੈ, ਜਿਹੜੇ ਪੇਪਰ ਨੇ ਇਹ ਹੁਣ ਤੁਹਾਡੇ ਮੰਨ ਚ ਸਕਦੇ ਹੋ ਤੁਸੀਂ ਕਿ ਅਪ੍ਰੈਲ ਮਈ ਦੇ ਵਿੱਚ ਜਿਹੜੇ ਨੇ ਪੇਪਰ ਸਟਾਰਟ ਹੋਣਗੇ ਤੁਹਾਡੇ ਸਾਰੇ ਦੇ ਸਾਰੇ, ਠੀਕ ਹੈ। ਹੁਣ ਤੁਹਾਡੇ ਕੋਲ ਇੱਕ ਤੋਂ ਦੋ ਮਹੀਨੇ ਦਾ ਜਿਹੜਾ ਟਾਈਮ ਹੈ ਤੁਹਾਨੂੰ ਮਿਲੂਗਾ ਹੀ ਮਿਲੂਗਾ ਹੁਣ ਪੇਪਰ ਦੀ ਤਿਆਰੀ ਕਰਨ ਦੇ ਲਈ, ਠੀਕ ਹੈ। ਜਿਹੜੇ ਬੱਚਿਆਂ ਦੀ ਤਿਆਰੀ ਸੀਗੀ ਉਹ ਆਪਣੀ ਰਿਵੀਜ਼ਨ ਕਰੋ, ਜਿਹੜੇ ਬੱਚਿਆਂ ਦੀ ਤਿਆਰੀ ਨਹੀਂ ਸੀਗੀ ਉਹ ਆਪਣੀ ਜਿਹੜੀ ਤਿਆਰੀ ਹੈ ਉਸ ਨੂੰ ਬੂਸਟ ਕਰੋ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ। ਇਹ ਸੀ ਕੰਪਲੀਟ ਇਨਫੋਰਮੇਸ਼ਨ ਆਪਣੀ ਇਸ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਆਪਾਂ ਨੇ ਕੰਪਲੀਟ ਐਨਾਲਿਸਿਸ ਕਰ ਲਿਆ ਕਿ ਜਿਹੜੇ ਪੇਪਰ ਨੇ ਇਸ ਵਾਰ ਪੋਸਟਪੋਨ ਕਿਉਂ ਹੋ ਰਹੇ ਨੇ, ਕਾਰਨ ਕੀ ਹੈ, ਖਿਲਵਾੜ ਹੋ ਰਿਹਾ ਜਾਂ ਜ਼ਰੂਰੀ ਨੇ ਇਹ, ਹੁਣ ਪੇਪਰ ਕਦੋਂ ਹੋਣ ਦੀ ਸੰਭਾਵਨਾ ਹੈ, ਠੀਕ ਹੈ। ਸਾਰਾ ਕੁਝ ਆਪਾਂ ਨੇ ਡਿਸਕਸ ਕਰ ਲਿਆ ਇਸ ਵੀਡੀਓ ਦੇ ਵਿੱਚ। ਅਗਰ ਕਿਸੇ ਵੀ ਚੀਜ਼ ਦੇ ਰਿਲੇਟਡ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। So thank you so much.